ਜਿਲਾ ਗੁਰਦਾਸਪੁਰ ਦੇ ਵਿੱਚ ਜਲ ਸਰੋਤ ਵਿਭਾਗ ਦੇ ਕੁਝ ਕਰਮਚਾਰੀਆਂ ਨੇ ਆਪਣੇ ਹੀ ਕਰਮਚਾਰੀਆਂ ਦੇ ਖਿਲਾਫ ਖੋਲ੍ਹਿਆ ਧਰਨਾ। ਉਹਨਾਂ ਨੇ ਕਿਹਾ ਕਿ ਇਹ ਕਰਮਚਾਰੀ ਗਲਤ ਕੋਟੇਸ਼ਨਾਂ ਲਗਾ ਕੇ ਸਰਕਾਰ ਨੂੰ ਲਗਾ ਰਹੇ ਹਨ ਲੱਖਾਂ ਦਾ ਚੂਨਾ। ਉਹਨਾਂ ਨੇ ਕਿਹਾ ਕਿ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਜਦ ਉਹਨਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੋਸ਼ਾਂ ਨੂੰ ਨਕਾਰਿਆ। ਵੇਖਦੇ ਰਹੋ Maska chaska Times ਗੁਰਦਾਸਪੁਰ।
ਨੇ ਅਸੀਂ ਦੂਜੇ ਪੱਖ ਨਾਲ ਵੀ ਗੱਲ ਕੀਤੀ ਆ, ਉਹ ਕਹਿੰਦੇ ਕਿ ਇਹਨਾਂ ਨੂੰ ਤੇ ਕੋਟੇਸ਼ਨਾਂ ਬਾਰੇ ਪਤਾ ਹੀ ਕੱਖ ਨਹੀਂ ਆ, ਇਹ ਜਿੰਨੇ ਵੀ ਦੋਸ਼ ਲਾਣ ਦੇ ਸਾਡੇ ਤੇ ਬੇਬੁਨਿਆਦੀ ਨੇ, ਇਹਨਾਂ ਦਾ ਕੰਮ ਕੁਝ ਹੋਰ ਆ, ਸਾਡਾ ਕੰਮ ਹੋਰ ਆ। ਦੂਸਰੇ ਬੰਨੇ ਉਹਨਾਂ ਨੇ ਕਿਹਾ ਕਿ ਅਸੀਂ ਤੇ ਪੈਸੇ ਘਰੋਂ ਲਿਆ ਕੇ ਲਾ ਰਹੇ ਆ। ਹੁਣ ਤੁਸੀਂ ਦੱਸੋ ਕਿ ਜਿਹੜੇ ਤੁਸੀਂ ਦੋਸ਼ ਲਾਏ ਆ ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਆਪਣੇ ਵੀ ਤੁਸੀਂ ਸੀਨੀਅਰ ਅਫਸਰ ਹੋ, ਵੱਡੇ ਅਫਸਰ, ਤੁਹਾਡੀ ਤਨਖਾਹਾਂ ਜ਼ਿਆਦਾ ਨੇ, ਨਾਲੇ ਤੁਹਾਡੀਆਂ ਕੰਡੀਸ਼ਨਾਂ ਕਲਾਸਾਂ ਪਾਸ ਹੋ ਜਾਂਦੀਆਂ ਨੇ ਤੇ ਤੁਹਾਨੂੰ ਫਰਕ ਨਹੀਂ ਪੈਂਦਾ ਡੀਏ ਨਾਲ। ਮੈਂ ਇਹ ਗੱਲ ਕਰਕੇ ਤੇ ਮੈਂ ਚਲਾ ਗਿਆ ਤੇ ਇਸ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਤੇ ਇਹਨਾਂ ਦੇ ਵਿੱਚੋਂ ਸਾਰੇ ਜਈ ਸਾਹਿਬਾਂ ਦੇ ਵਿੱਚੋਂ, ਐਸਡੀਓ ਸਾਹਿਬ ਵਿੱਚੋਂ ਇੱਕ ਰਾਜਪਾਲ ਜਈ ਆ, ਇੱਕ ਚੇਤਨ ਜੀ ਜਈ ਆ। ਰਾਜਪਾਲ ਜੀ ਮੈਨੂੰ ਦੂਰੋਂ, ਇਹ ਮੇਰੇ ਜਨਰਲ ਸਕੱਤਰ ਰਵਿੰਦਰ ਸਿੰਘ ਮੇਰੇ ਨਾਲ ਸਨ, ਇਹਨਾਂ ਦੂਰੋਂ ਮੈਨੂੰ ਇੱਕ ਇਸ਼ਾਰਾ ਕਰਕੇ ਇੱਧਰ ਆਓ, ਇੱਧਰ ਆਓ, ਇੱਧਰ ਆਓ ਹੱਥ ਨਾਲ, ਜਿਹੜਾ ਕਿ ਬੜਾ ਹੀ ਰੂਡ ਤਰੀਕੇ ਨਾਲ ਇਹਨਾਂ ਨੇ ਮੈਨੂੰ ਆਵਾਜ਼ ਮਾਰੀ। ਔਰ ਆਵਾਜ਼ ਮਾਰਨ ਤੋਂ ਬਾਅਦ ਮੈਨੂੰ ਕਹਿੰਦੇ ਨੇ ਵੀ ਦੱਸੋ ਕਿਹੜੀ ਕੰਡੀਸ਼ਨ ਪਾਸ ਕੀਤੀ ਆ, ਕਿਹੜੀ ਕੰਡੀਸ਼ਨ ਪਾਸ ਕੀਤੀ ਆ। ਉਹ ਮੈਂ ਕਿਹਾ ਜੀ ਮੇਰੇ ਤੋਂ ਛੋਟੇ ਉਮਰ 'ਚ ਤੁਸੀਂ, ਮੈਂ ਤੁਹਾਡੀ ਉਮਰ ਤੋਂ ਵੱਡਾ ਆ, ਗੱਲ ਤਮੀਜ਼ ਨਾਲ ਗੱਲ ਕਰੋ, ਤਰੀਕੇ ਨਾਲ ਗੱਲ ਕਰੋ ਜਿਹੜੀ ਕਰਨ ਵਾਲੀ ਆ। ਲਾਗੋਂ ਮੇਰੇ ਸਾਥੀ ਨੇ ਕਿਹਾ ਵੀ ਜਈ ਸਾਹਿਬ ਛੱਡੋ, ਮਹਿਕਮੇ ਦੇ ਵਿੱਚ ਸਹੀ ਕੋਈ ਕੰਡੀਸ਼ਨਾਂ ਪਾਸ ਹੁੰਦੀਆਂ, ਕਈ ਕੁਝ ਹੁੰਦਾ ਆ, ਤੇ ਛੱਡੋ ਪਰੇ। ਕਹਿੰਦਾ ਮੈਂ ਤੇਰੇ ਨਾਲ ਨਹੀਂ ਗੱਲ ਕਰਦਾ, ਮੈਂ ਇਹਨੂੰ ਪੁੱਛਣ ਡਿਆ। ਮੈਂ ਕਿਹਾ ਜ਼ਿਲ੍ਹੇ ਦਾ ਪ੍ਰਧਾਨ ਆ ਜੀ ਯੂਨੀਅਨ ਦਾ।
ਲਾਏ ਆ ਕੋਟੇਸ਼ਨਾਂ ਦੇ, ਤੁਸੀਂ ਦੱਸ ਸਕਦੇ ਜੇ ਕਿ ਉਹ ਦੋਸ਼ ਕਿੰਨੇ ਕੁ ਜਾਇਜ਼ ਨੇ, ਤੇ ਜੇ ਕੱਲ ਨੂੰ ਤੁਹਾਨੂੰ ਕੋਈ ਜਿਸ ਤਰ੍ਹਾਂ ਤੁਸੀਂ ਦੋਸ਼ ਲਗਾ ਰਹੇ ਜੇ ਕੋਈ ਰਿਕਾਰਡ ਮੰਗਿਆ ਜਾਏਗਾ ਤੇ ਕੀ ਤੁਸੀਂ ਪੇਸ਼ ਕਰ ਸਕਦੇ ਜੀ?
ਹਾਂਜੀ, ਦੇਖੋ ਜੀ, ਮੈਂ ਰਿਕਾਰਡ ਕੀ ਪੇਸ਼ ਕਰਨਾ ਆ, ਰਿਕਾਰਡ ਮੇਰੇ ਤਾਂ ਲੈਟਰ ਪੈਡ ਤੇ ਇੱਕ ਲਿਖਤ ਜਾਣੀ ਆ ਉੱਚ ਅਫਸਰਾਂ ਨੂੰ, ਵਿਜੀਲੈਂਸ ਡਿਪਾਰਟਮੈਂਟ ਨੂੰ ਔਰ ਡੀਸੀ ਸਾਹਿਬਾਨ ਨੂੰ।
ਤੁਸੀਂ ਦੱਸ ਸਕਦੇ ਕਿ ਜਿਹੜੀ ਇਹਨਾਂ ਨੇ ਕੋਟੇਸ਼ਨਾਂ ਪਾਸ ਕੀਤੀਆਂ ਨੇ, ਕੋਈ ਇੱਕ ਦੋ ਦੱਸ ਦਿਓ ਕਰ ਸਕਦੇ
ਹਾਂ ਜੀ, ਜੇ ਇਹ ਆਪਾਂ ਜਿਹੜੀਆਂ ਇੱਕ ਦੋ ਦੱਸਣ ਦੀ ਗੱਲ ਆ ਜੀ, ਮੈਂ ਉਹਨੂੰ ਰਿਕਾਰਡ ਨੂੰ ਘੋਖ ਕੇ ਬਾਹਰ ਕੱਢਾਂਗਾ ਤੇ ਮੈਨੂੰ ਪਤਾ ਵੀ ਉਹ ਗਲਤ ਨੇ, ਉਹ ਗਲਤ ਨੇ। ਇੱਕ ਹੀ ਆ ਦੀਪੇਵਾਲ ਪਿੰਡ ਦੇ ਵਿੱਚ, ਦੀਪੇਵਾਲ ਪਿੰਡ ਦੇ ਵਿੱਚ ਇੱਕ ਲੀਕੇਜ ਲੱਗੀ ਆ, ਸਰਕਾਰੀ ਮਸ਼ੀਨਰੀ ਨਾਲ ਪਾਈਪ ਟੁੱਟ ਗਈ ਔਰ ਪਿੰਡੋਂ ਹੀ ਮੇਰੇ ਸਾਥੀਆਂ ਨੇ ਪੈਸੇ ਲੈ ਕੇ ਦੋ ਹਜ਼ਾਰ ਤੋਂ ਇਹਨਾਂ ਨੇ ਆਪਣੇ ਠੀਕ ਕੀਤੀ ਔਰ ਉਹ ਕੋਟੇਸ਼ਨ ਜਿਹੜੀ ਚੌਦਾਂ ਹਜ਼ਾਰ ਦੀ ਪਈ ਆ।
ਤੁਹਾਨੂੰ ਲੱਗਦਾ ਵਾ
ਤੇ ਮੈਂ ਸਾਹਮਣੇ ਤੇ ਪੇਸ਼ ਨਹੀਂ ਕਰਦਾ, ਜੇ ਬਹੁਤੇ ਆ ਜਾਂਦੇ ਨੇ ਦੱਸਣਾ ਚਾਹੁੰਦੇ ਵੀ ਇਹਨਾਂ ਨੂੰ ਕੰਡੀਸ਼ਨਾਂ ਬਾਰੇ ਪਤਾ ਕੁਝ ਨਹੀਂ ਆ, ਜਾਂ ਅਸੀਂ ਘਰੋਂ ਲਿਆ ਕੇ ਪੈਸੇ ਲਾਉਣੇ ਆ, ਤੇ ਜੇ ਫਿਰ ਇਹਨਾਂ ਸਾਰਾ ਕੁਝ ਕਰਨਾ ਤੇ ਫਿਰ ਮੈਂ ਕੋਈ ਨਹੀਂ, ਮੈਂ ਪਲੰਦਾ ਲੈ ਕੇ ਦੇਦਾ, ਸਾਰਾ ਰਿਕਾਰਡ ਬਾਹਰ ਕਢਾ ਦੇਣਾ।
ਕੀ ਤੁਹਾਨੂੰ ਲੱਗਦਾ ਕਿ ਜੇ ਵਿਭਾਗ ਜਾਂ ਵਿਜੀਲੈਂਸ ਇੱਥੇ ਵਧੀਆ ਤਰੀਕੇ ਨਾਲ ਇਨਕੁਆਇਰੀ ਕਰਦੀ ਹੈ ਤੇ ਇਹ ਜਿਹੜੀ ਕੋਟੇਸ਼ਨ ਆ ਚੌਦਾਂ ਹਜ਼ਾਰ ਤੋਂ ਚੌਦਾਂ ਕਰੋੜ ਤੱਕ ਵੀ ਪਹੁੰਚ ਸਕਦੀ ਹੈ?
ਮੈਂ ਕਿਹਾ ਜੀ ਕੁਝ ਵੀ ਹੋ ਸਕਦਾ ਜੀ, ਕੁਝ ਵੀ ਹੋ ਸਕਦਾ।
ਤੇ ਤੁਸੀਂ ਹੁਣ ਇਹ ਜਿਹੜਾ ਸੰਘਰਸ਼ ਹੈ ਇੱਥੋਂ ਤੱਕ ਸੀਮਤ ਰੱਖੋਗੇ ਜਾਂ ਅੱਗੇ ਤੱਕ ਹੀ ਰੱਖੋਗੇ, ਜਾਂ ਇਕੱਲਾ ਸੰਘਰਸ਼ ਮਤਲਬ ਕਿ ਮਾਫੀ ਤੱਕ ਸੀਮਤ ਰਹੇਗਾ ਜਾਂ ਹੁਣ ਤੁਸੀਂ ਇਨਸਾਫ ਦੀ ਲੜਾਈ ਲੜੋਗੇ?
ਮੈਂ ਜੀ ਵੇਖੋ ਜੀ, ਅਸੀਂ ਆਪਣੇ ਮਨ ਨਾਲ ਇਨਸਾਫ ਦੀ ਲੜਾਈ ਵੀ ਲੜਾਂਗੇ ਔਰ ਇਹਨਾਂ ਕੋਲ ਮਾਫੀ ਵੀ ਮੰਗਾਵਾਂਗੇ ਵੀ ਅੱਗੇ ਤੋਂ ਕਿਸੇ ਸੀਨੀਅਰ ਆਪਣੇ ਜੂਨੀਅਰ ਤੋਂ ਨਾਲ ਜਾਂ ਕਿਸੇ ਜਥੇਬੰਦੀ ਦੇ ਨੁਮਾਇੰਦੇ ਨਾਲ ਕਿਸ ਤਰ੍ਹਾਂ ਪੇਸ਼ ਆਉਣਾ ਹੈ ਔਰ ਕਿਸ ਤਰੀਕੇ ਨਾਲ ਗੱਲ ਕਰਨੀ ਹੈ।
ਤੇ ਮਾਫੀ ਤੋਂ ਬਾਅਦ ਜਿਹੜੀਆਂ ਇਹਨਾਂ ਨੇ ਟ- ਜੋ ਤੁਸੀਂ ਕਹਿ ਰਹੇ ਜੀ, ਜਿਹੜੀਆਂ ਕੋਟੇਸ਼ਨਾਂ ਇਹਨਾਂ ਨੇ ਗਲਤ ਲਾਈਆਂ ਨੇ, ਕਿ ਉੱਤੇ ਵੀ ਕਾਰਵਾਈ ਹੋਏਗੀ ਜਾਂ ਮਾਫੀ ਤੋਂ ਬਾਅਦ ਉਹਨੂੰ ਮਾਫ ਕਰ ਦਿੱਤਾ?
ਹਾਂਜੀ, ਕਾਰਵਾਈ ਹੋਏਗੀ ਜੀ, ਪੱਕੀ ਕਾਰਵਾਈ ਹੋਏਗੀ ਉੱਤੇ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਔਲਖ, Maska chaska ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਦੇ ਵਿੱਚ ਅੱਜ ਇੱਕ ਜਿਹੜਾ ਧਰਨਾ ਲੱਗਾ, ਜੋ ਕਿ ਇੱਥੇ ਦੋਸ਼ ਲੱਗ ਰਹੇ ਨੇ ਕਰਪਸ਼ਨ ਦੇ। ਅੱਜ ਅਸੀਂ ਇੱਥੇ ਜਿਹੜੇ ਜੇਈ ਸਾਹਿਬ ਤੇ ਦੋਸ਼ ਲੱਗੇ ਸੀ, ਪਹਿਲੇ ਅਸੀਂ ਆਣ ਕੇ ਉਹਨਾਂ ਬਾਰੇ ਪੁੱਛਿਆ ਤੇ ਸਾਨੂੰ ਇੱਥੇ ਕਿ- ਕਿਹਾ ਗਿਆ ਕਿ ਉਹ ਅੰਦਰ ਗਏ ਨੇ, ਪਰ ਬਾਅਦ ਚ ਪੁੱਛਣ ਤੇ ਪਤਾ ਲੱਗਾ ਕਿ ਉਹ ਦੋਨੇ ਉਹ ਜਿਹੜੇ ਅਹ, ਲੋਕ ਸੀ ਇੱਥੇ ਹੀ ਮੌਜੂਦ ਆ। ਹੁਣ ਉਹਨਾਂ ਨਾਲ ਗੱਲ ਕਰਦੇ ਆ ਕਿ ਉਹ ਆਪਣਾ ਪੱਖ ਦੇਣਾ ਚਾਹੁੰਦੇ ਜਾਂ ਨਹੀਂ। ਅਸੀਂ ਉਹਨਾਂ ਨੂੰ ਪੁੱਛ ਲੈਂਦੇ ਆ ਕਿ ਹਾਂ ਵੀ ਜੇ ਉਹ ਆਪਣਾ ਪੱਖ ਦੇਣਾ ਚਾਹੁੰਦੇ ਆ ਤੇ ਠੀਕ ਹੈ, ਉਹਨਾਂ ਨੂੰ ਪੁੱਛ ਲੈਂਦੇ ਆ ਕਿ ਉਹ ਕੀ ਕਹਿਣਾ ਚਾਹੁੰਦੇ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ? ਤੁਹਾਡੇ ਤੇ ਦੋਸ਼ ਲੱਗੇ ਆ ਜੀ।
ਹਾਂਜੀ ਹਾਂਜੀ।
ਅਹ ਕੀ ਕਹੋਗੇ ਤੁਸੀਂ, ਤੁਹਾਡੇ ਤੇ ਦੋਸ਼ ਲੱਗੇ ਆ ਕੋਈ ਕੋਟੇਸ਼ਨਾਂ ਦੇ ਮੁਤਾਬਕ ਲੈ ਕੇ ਕੋਈ?
ਨਹੀਂ, ਉਹ ਇਹਨਾਂ ਨੂੰ ਅਸਲ ਵਿੱਚ ਬਿਲਕੁਲ ਪਤਾ ਹੀ ਨਹੀਂ ਵੀ ਕੋਟੇਸ਼ਨ ਹੁੰਦੀ ਕੀ ਹੈ। ਫੀਲਡ ਸਟਾਫ ਹੈ, ਇਹਨਾਂ ਨੂੰ ਆਪਣਾ ਕੰਮ ਚੰਗੀ ਤਰ੍ਹਾਂ ਨਹੀਂ ਆਉਂਦਾ, ਇਹ ਸਾਨੂੰ ਕੀ ਦੱਸਣਗੇ?
ਅੱਛਾ, ਤੁਸੀਂ ਮੰਨਦੇ ਕਿ ਜੇ ਜਿਹੜੇ ਉਹਨਾਂ ਨੇ ਦੋਸ਼ ਲਾਏ ਆ ਉਹ ਬਿਲਕੁਲ ਅਹ, ਮਤਲਬ ਕਿ ਉਹਨਾਂ ਨੂੰ ਕੰਮ ਹੀ ਨਹੀਂ ਆਉਂਦਾ ਕੋਈ ਜੀ?
ਜਿਹੜੇ ਉਹਨਾਂ ਦੋਸ਼ ਲਾਏ ਉਹ ਬਿਲਕੁਲ ਗਲਤ ਲਾਏ ਨੇ। ਉਹ ਕਹਿ ਰਹੇ ਵੀ ਕੋਟੇਸ਼ਨਾਂ ਗਲਤ ਪਾਉਂਦੇ, ਪਤਾ ਨਹੀਂ ਕੌਣ ਪਾਉਂਦਾ ਇੱਥੇ, ਤੇ ਕੋਈ ਗਲਤ ਪਾਉਂਦਾ ਨਹੀਂ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ, ਅਸੀਂ ਤੇ ਆਪਣੇ ਪੱਲਿਓਂ ਘਰੋਂ ਪੈਸੇ ਲਿਆ ਲਿਆ ਕੇ ਇੱਥੇ ਖਰਚਾ ਕਰਕੇ ਤੇ ਮਹਿਕਮਾ ਚਲਾ ਰਹੇ ਹਾਂ।
ਅਹ ਸਰ ਦਾ ਬੜੇ ਵੱਡੀ ਗੱਲ ਹੈ, ਕਹਿੰਦੇ ਕਿ ਅਸੀਂ ਆਪਣੇ ਘਰੋਂ ਪੈਸੇ ਲੈ ਕੇ ਮਹਿਕਮਾ ਚਲਾ ਰਹੇ ਆ। ਸੋ ਇਹ ਇਹ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਇਹੋ ਜਿਹੇ ਮਿਹਨਤੀ ਲੋਕਾਂ ਨੂੰ ਕਿ ਮਤਲਬ ਕਿ ਜਿਹੜੇ ਆਪਣੇ ਘਰੋਂ ਲਿਆ ਕੇ ਪੈਸਾ ਮਤਲਬ ਖਰਚ ਰਹੇ ਨੇ। ਅਸੀਂ ਇਹ ਪੁੱਛਦੇ ਸਰ, ਕਿਹੜੀ ਕਿਹੜੀ ਚੀਜ਼ ਦੇ ਪੈਸੇ ਤੁਸੀਂ ਘਰੋਂ ਲਿਆ ਕੇ ਖਰਚ ਰਹੇ ਜੀ?
ਜਿਹੜੇ ਪਿੰਡਾਂ ਦੇ ਵਿੱਚ ਪਾਣੀ ਚੱਲ ਰਿਹਾ ਵਾ, ਵਾਟਰ ਸਪਲਾਈ ਚੱਲ ਰਹੀ, ਉਹ ਉਹਦੀ ਰਿਪੇਅਰ ਮੇਨਟੇਨੈਂਸ ਮੰਗਦੀ, ਉਹ ਮਹੀਨੇ ਦੇ ਵਿੱਚ ਘੱਟੋ ਘੱਟ ਦੋ ਤਿੰਨ ਵਾਰ ਮੇਨਟੇਨੈਂਸ ਉਹਦੀ ਕਰਨੀ ਪੈਂਦੀ ਹੈ। ਤੇ ਉਹ ਮੇਨਟੇਨੈਂਸ ਵਾਸਤੇ ਜਿਹੜੇ ਪੈਸੇ ਆ ਉਹ ਸਰਕਾਰ ਵੱਲੋਂ ਛੇ ਛੇ ਸਾਲ ਸਾਲ ਬਾਅਦ ਆਉਂਦੇ ਆ, ਤੇ ਉਦੋਂ ਤੱਕ ਪੈਸੇ ਤੇ ਸਾਨੂੰ ਆਪਣੀ ਜੇਬ ਚੋਂ ਖਰਚਣੇ ਪੈਂਦੇ ਆ ਨਾ। ਤੇ ਜਦੋਂ ਜਿਹੜਾ ਸਮਾਨ ਅਸੀਂ ਦੁਕਾਨ ਤੋਂ ਲੈ ਲਿਆ, ਬਾਅਦ ਚ ਉਹਦੀ ਪੇਮੈਂਟ ਦੁਕਾਨਦਾਰ ਨੂੰ ਵੀ ਕਰਨੀ ਆ, ਉਹਦੇ ਵਾਸਤੇ ਆਪਾਂ ਉਹਨਾਂ ਕੋਲੋਂ ਕੋਟੇਸ਼ਨ ਲੈਂਦੇ ਆ। ਤੇ ਉਹ ਇਹਨਾਂ ਨੂੰ ਲੱਗਦਾ ਵਾ ਵੀ ਇਹ ਕੋਟੇਸ਼ਨ ਇਹਨਾਂ ਗਲਤ ਪਾ ਲਈ ਆ ਜਾਂ ਜ਼ਿਆਦਾ ਪਾ ਲਈ ਆ, ਇਹਨਾਂ ਨੂੰ ਕੁਝ ਉਸ ਬਾਰੇ ਪਤਾ ਹੈ ਨਹੀਂ ਆ। ਐ ਹੀ ਆਪਣਾ ਮਤਲਬ ਗਲਤ ਪੱਖ ਇੱਥੇ ਪੇਸ਼ ਕਰ ਰਹੇ ਆ ਲੋਕਾਂ ਸਾਹਮਣੇ।
ਠੀਕ ਹੈ ਜੀ, ਤੁਸੀਂ ਇਹ ਕਹਿ ਰਹੇ ਕਿ ਜਿਹੜੇ ਤੁਹਾਡੇ ਤੇ ਦੋਸ਼ ਲੱਗੇ ਉਹ ਬੇਬੁਨਿਆਦੀ ਹੈ?
ਬਿਲਕੁਲ ਬੇਬੁਨਿਆਦੀ ਹੈ ਜੀ।
ਸਰ ਦਾ ਕਹਿਣਾ ਸੀ ਕਿ ਜਿਹੜੇ ਇਹਨਾਂ ਤੇ ਦੋਸ਼ ਲੱਗੇ ਨੇ ਉਹ ਬਿਲਕੁਲ ਬੇਬੁਨਿਆਦੀ ਨੇ ਤੇ ਜਿਹੜੀ ਉਹ ਕੋਟੇਸ਼ਨਾਂ ਨੇ ਉਹ ਬਿਲਕੁਲ ਸਹੀ ਪਾ ਰਹੇ ਨੇ ਤੇ ਸਰਕਾਰ ਜਿਹੜੀ ਆ ਉਹ ਛੇ ਛੇ ਮਹੀਨੇ ਜਿਹੜੇ ਉਹ ਪੈਸੇ ਨਹੀਂ ਦੇ ਰਹੇ। ਅਸੀਂ ਦੂਜੇ ਭਾਈ ਸਾਹਿਬ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਇਸ ਸੰਬੰਧੀ। ਉਹਨਾਂ ਦੇ ਦੋਸ਼ ਲੱਗੇ ਸੀ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਕਿ ਉਹਨਾਂ ਦਾ ਕੀ ਕਹਿਣਾ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ?
ਸਰ, ਇਸ ਤਰ੍ਹਾਂ ਵਾ, ਸਤਿ ਸ੍ਰੀ ਅਕਾਲ।
ਸੱਚ
ਮੇਰੇ ਤੇ ਕਿਸੇ ਕਿਸਮ ਦਾ ਕੋਈ ਦੋਸ਼ ਨਹੀਂ ਲਾਇਆ ਗਿਆ ਹੈਗਾ, ਠੀਕ ਹੈ।
ਠੀਕ ਹੈ ਜੀ,
ਉਹ ਜਿਹੜੀ ਗੱਲ ਕਰਦੇ ਗਏ ਬਿਲਕੁਲ ਬੇਬੁਨਿਆਦ ਗੱਲ। ਆਪਾਂ ਹਰ ਇੱਕ ਇਨਸਾਨ ਦਾ ਮਾਨ ਸਤਿਕਾਰ ਕਰਦੇ, ਸਾਨੂੰ ਪਤਾ ਕਿ ਨੌਕਰੀ ਕਿਵੇਂ ਕਰਨੀ ਹੈਗੀ, ਮੁਲਾਜ਼ਮਾਂ ਤੋਂ ਕੰਮ ਕਿਵੇਂ ਲੈਣਾ ਹੈਗਾ।
ਠੀਕ ਹੈ ਜੀ।
That's all.
ਪਰ ਉਹਨਾਂ ਨੇ ਆਪਣੀ ਬਾਈਟ ਦੇ ਵਿੱਚ ਇਹੋ ਹੀ ਕੋਟੇਸ਼ਨਾਂ ਦਾ ਤੁਹਾਡਾ ਨਾਮ ਹੀ ਜ਼ਿਕਰ ਕੀਤਾ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਸਰ, ਮੇਰੇ ਬਾਰੇ ਕੋਟੇਸ਼ਨਾਂ ਦੀ ਉਹਨਾਂ ਨਾਲ ਕੋਈ ਮੇਰੀ ਗੱਲ ਹੋਈ ਨਹੀਂ। ਕੋਟੇਸ਼ਨਾਂ ਦੀ ਉਹਨਾਂ ਨਾਲ ਗੱਲ ਹੋਈ, ਉਹਦਾ ਜਵਾਬ ਤਾਂ ਉਹਨਾਂ ਨੇ ਦੇ ਦਿੱਤਾ ਹੈਗਾ ਜੀ।
ਨਹੀਂ, ਐਕਚੁਅਲੀ ਉਹ ਤੁਹਾਡਾ ਨਾਮ ਹੀ ਜ਼ਿਕਰ ਕਰ ਰਹੇ ਸੀ, ਉਹਨਾਂ ਨੇ ਬਾਈਟ 'ਚ ਵੀ ਕਿਹਾ।
ਮੇਰਾ ਨਾਂ ਜੋ ਮਰਜ਼ੀ ਕੋਈ ਜਿਸ ਤਰ੍ਹਾਂ ਮਰਜ਼ੀ ਸਰ, ਜਿਸ ਤਰ੍ਹਾਂ ਮਰਜ਼ੀ ਕੋਈ ਕਹੀ ਜਾਵੇ ਤੇ ਇਸ ਗੱਲ ਨੂੰ ਆਪਾਂ ਮੰਨ ਲਵਾਂਗੇ ਨਾ।
ਚਲੋ ਠੀਕ ਹੈ, ਤੁਸੀਂ ਮੰਨਦੇ ਕਿ ਤੁਹਾਡੇ ਨਾਲ।
ਦੇਖੋ, ਮੇਰੇ ਨਾਲ ਕੋਈ ਗੱਲ ਨਹੀਂ, ਮੇਰੇ ਨਾਲ ਸਿਰਫ ਉਹਨਾਂ ਦੀ ਇਹੀ ਗੱਲ ਹੋਈ ਆ। ਉਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਪ੍ਰੋੜਤਾ ਦੇ ਰਹੇ ਹੋ, ਮੇਰੇ ਹੁੰਦਿਆਂ ਗੱਲ ਵੀ ਨਹੀਂ ਹੋਈ। ਜਦੋਂ ਉਹਨਾਂ ਨਾਲ ਉਹਨਾਂ ਦੀ ਗੱਲ ਹੋਈ ਆ ਨਾ, ਮੇਰੇ ਹੁੰਦਿਆਂ ਨਹੀਂ ਗੱਲ ਹੋਈ। ਉਦੋਂ ਸਾਡਾ ਮੁਲਾਜ਼ਮ ਸਾਥੀ, ਮੈਂ ਸਗੋਂ ਉਹਨੂੰ ਆਰਾਮ ਨਾਲ ਮੈਂ ਕਿਹਾ ਦੇਖ ਕੋਈ ਗੱਲ ਨਹੀਂ, ਸਿਰਫ ਇਹ ਗੱਲ ਹੋਈ ਹੈ, ਉਸ ਤੋਂ ਇਲਾਵਾ ਮੇਰੇ ਨਾਲ ਹੋਰ ਕੋਈ ਗੱਲ ਨਹੀਂ ਹੋਈ।
ਠੀਕ ਹੈ, ਉਹਨਾਂ ਨੇ ਆਪਣਾ ਪੱਖ ਦੇ ਦਿੱਤਾ ਕਿ ਉਹਨਾਂ ਨਾਲ ਕਹਿੰਦੇ ਕਿ ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਉਹਨਾਂ ਨਾਲ ਗੱਲ ਹੋਈ ਆ। ਹੁਣ ਅੱਗੇ ਦੂਜੇ ਪਾਸੇ ਵੀ ਅਸੀਂ ਦੇਖਦੇ ਕਿ ਉਹ ਕੀ ਕਹਿਣਾ ਚਾਹੁੰਦੇ ਆ। ਧੰਨਵਾਦ ਜੀ।
ਇੱਦਾਂ ਜੀ, ਆਪਾਂ ਜਨਾਬ ਵੱਲੋਂ ਦੱਸਿਆ ਗਿਆ ਵੀ ਚੱਕ ਦੀਪੇਵਾਲ ਦੇ ਵਿੱਚ ਜਿਹੜੀ ਨਾ ਕੋਟੇਸ਼ਨ ਆ ਗਲਤ ਪਾਈ ਗਈ ਆ। ਉਹ ਅਸੀਂ ਮੌਕੇ 'ਤੇ ਜਿਹੜਾ ਸਾਰਾ ਰਿਕਾਰਡ ਹੁਣ ਇਕੱਠਾ ਕਰਕੇ ਇੱਕ ਵਾਰੀ ਇਹਦੀ ਚੈਕਿੰਗ ਕਰਵਾਉਂਦੇ ਹਾਂ ਕਿ ਵਾਕਿਆ ਹੀ ਇਹ ਕੰਮ ਜਿਹੜਾ ਆ ਉਹ ਘੱਟ ਦਾ ਸੀਗਾ ਤੇ ਕੀ ਕੋਟੇਸ਼ਨ ਵੱਧ ਪਾਈ ਗਈ ਆ। ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਉਹਦੇ 'ਤੇ ਕਾਰਵਾਈ ਕੀਤੀ ਜਾਊਗੀ ਜੀ।
ਸਰ, ਇਹਨਾਂ ਦਾ ਕਹਿਣਾ ਵਾ ਕਿ ਹੋਰ ਵੀ ਕਈ ਅ, ਕੰਮਾਂ ਵਿੱਚ ਘੁਟਾਲਾ ਜਿਹੜਾ ਵੱਡੇ ਤੌਰ 'ਤੇ ਹੋਇਆ ਵਾ, ਜੇ ਜਾਂਚ ਬਰੀਕੀ ਨਾਲ ਹੋਏ ਤੇ ਕਰੋੜਾਂ ਵਿੱਚ।
ਨਹੀਂ, ਬਿਲਕੁਲ ਬਰੀਕੀ ਦੇ ਨਾਲ ਹੀ ਸਾਰੇ ਆਪਾਂ ਸਾਰੀਆਂ ਕੋਟੇਸ਼ਨਾਂ ਜਿੰਨੀਆਂ ਵੀ ਹੈਗੀਆਂ ਹੁਣ ਤੱਕ ਕੀਤੀਆਂ, ਆਪਾਂ ਉਹਨਾਂ ਨੂੰ ਚੈੱਕ ਕਰਾਂਗੇ ਪ੍ਰੋਪਰਲੀ ਵੀ ਜੇ ਆਪਾਂ ਨੂੰ ਲੱਗਾ ਤਾਂ ਜਿਹੜਾ ਸੰਬੰਧਿਤ ਹੋਊਗਾ ਬੰਦਾ, ਉਹਨਾਂ 'ਤੇ ਆਪਾਂ ਕਾਰਵਾਈ, ਕਾਨੂੰਨੀ ਕਾਰਵਾਈ ਜੋ ਵੀ ਬਣਦੀ ਹੈ ਕਰਾਂਗੇ ਜੀ।
ਸਰ, ਜਿਹੜੀ ਜਿਹੜੀ ਜਾਂਚ ਹੋਏਗੀ, ਇਹ ਟਾਈਮ ਬਾਉਂਡ ਹੋਏਗੀ ਜਾਂ ਖੁੱਲ੍ਹੀ ਹੋਏਗੀ ਜੀ?
ਨਹੀਂ, ਇੱਦਾਂ ਵੀ ਸਾਡੇ ਕੋਲ ਸੋਰਸ ਜਿਹੜੇ ਹੈਗੇ ਲਿਮਟਿਡ ਜਿਹੇ ਹੈਗੇ। ਆਪਾਂ ਪਹਿਲਾਂ ਤਾਂ ਮੋਟੇ ਮੋਟੇ ਜਿੱਦਾਂ ਇਹਨਾਂ ਦੀ ਸ਼ਿਕਾਇਤਾਂ ਹੁਣ ਮੈਂ ਸੁਣ ਲਈ, ਦੂਸਰੀ ਪਾਰਟੀ ਨੂੰ ਬੁਲਾ ਲਿਆ। ਉਹ ਜਿਹੜੇ ਸਾਨੂੰ ਸਕੀਮਾਂ ਦੇ ਕਹਿਣਗੇ, ਪਹਿਲਾਂ ਤਾਂ ਅਸੀਂ ਉਹਨਾਂ ਦੀ ਜਾਂਚ ਕਰਾਂਗੇ, ਬਾਕੀ ਫਿਰ ਨੋਰਮਲ ਜਿੱਦਾਂ ਬਾਕੀਆਂ ਦੀ ਵੀ ਕਰਨੀ ਸ਼ੁਰੂ ਕਰ ਦਾਂਗੇ।
ਬਸ।
ਦੇਖੋ, ਕੱਲ੍ਹ ਕੋਈ ਇਹਨਾਂ ਦੀ ਮੀਟਿੰਗ ਹੋਈ ਸੀ ਐਕਸ਼ਨ ਸਾਹਿਬ ਨਾਲ, ਐਕਸ਼ਨ ਵਿਜੇ ਕੁਮਾਰ ਨਾਲ। ਉਸ ਤੋਂ ਬਾਅਦ ਕੋਈ ਇਹਨਾਂ ਦਾ ਕੋਈ ਇੰਟਰਨਲ ਝਗੜਾ ਝੁਗੜਾ ਹੋਇਆ। ਬਾਕੀ ਕਰਪਸ਼ਨ ਬਾਰੇ ਤਾਂ ਮੇਰੇ ਖਿਆਲ 'ਚ ਕੋਈ ਕੁਛ ਹੋਇਆ ਨਹੀਂ ਇਹਨਾਂ ਦਾ।
ਹੁਣ ਅਫੀਸ਼ੀਅਲ ਮਤਲਬ ਕਹਿ ਰਹੇ ਆ, ਬਾਈਟ ਵੀ ਦਿੱਤੀ ਉਹਨਾਂ ਨੇ ਕਿ ਕੋਈ ਕਰਪਟ।
ਉਹ ਤਾਂ ਜਨਰਲ ਸਟੇਟਮੈਂਟ ਆ, ਉਹ ਤਾਂ ਕਿਸੇ ਦੇ ਵੀ ਕੋਈ ਐਲੀਗੇਸ਼ਨ ਲੱਗ ਸਕਦਾ। ਪਰ ਇਹ ਹੈ, ਉਹ ਕਹਿੰਦੇ ਸੀ ਵੀ ਕੋਈ ਮਾੜੀ ਚੰਗੀ ਉਹਨਾਂ ਦੀ ਗੱਲਬਾਤ ਹੋਈ ਹੈ ਅਤੇ ਐਕਸ਼ਨ ਸਾਹਿਬ ਅੱਜ ਡੀ ਸੀ ਸਾਹਿਬ ਦੀ ਮੀਟਿੰਗ 'ਤੇ ਗਏ ਹੋਏ ਹੈ। ਉਹਨਾਂ ਨੂੰ ਮੈਂ ਬੁਲਾਇਆ ਸੀ ਧਰ ਜਿਹੜੇ ਵੀ ਮੁਲਾਜ਼ਮ ਜਥੇਬੰਦੀ ਧਰਨਾ ਦੇ ਰਹੀ ਹੈ, ਅਤੇ ਉਹਨਾਂ ਦੀ ਐਕਸ਼ਨ ਸਾਹਿਬ ਨਾਲ ਮੈਂ ਮੀਟਿੰਗ ਕਰਵਾ ਦੇਵਾਂਗਾ ਦੁਪਹਿਰ ਤੋਂ ਬਾਅਦ, ਅਤੇ ਜਿਹੜਾ ਮਸਲਾ ਰਿਸੋਲਵ ਹੋ ਜਾਏਗਾ।
ਤੇ ਸਰ, ਜਿਹੜੇ ਉਹਨਾਂ ਨੇ ਦੋਸ਼ ਲਾਏ ਆ, ਜਿਸ ਤਰ੍ਹਾਂ ਤੁਹਾਡੇ ਧਿਆਨ ਵਿੱਚ ਆ ਗਏ, ਕਿ ਉਹਨਾਂ ਤੇ ਇਨਕੁਆਇਰੀ ਹੋਏਗੀ?
ਦੇਖੋ, ਜੇ ਕੋਈ ਰਿਟਨ ਸਟੇਟਮੈਂਟ ਕੋਈ ਆਏਗੀ, ਕੁਛ ਆਏਗੀ, ਤਾਂ ਉਸ ਤੋਂ ਬਾਅਦ ਅੱਗੇ ਕਾਰਵਾਈ ਹੋਏਗੀ। ਜਸਟ ਇਹ ਤਾਂ ਇੱਕ ਵੈਗ ਜਿਹੇ ਐਲੀਗੇਸ਼ਨ ਕਿਸੇ 'ਤੇ ਵੀ ਲੱਗ ਲੱਗ ਜਾਂਦੇ ਕੁਛ। ਮੇਨ ਤਾਂ ਉਹਨਾਂ ਦਾ ਆਪਸੀ ਝਗੜਾ ਹੋਇਆ ਸੀ, ਉਹਦਾ ਹੈਗਾ।
ਹੁਣ ਜੇ ਤੁਹਾਡੇ ਕੋਲ ਰਿਟਰਨ ਜਾਏਗਾ ਫਿਰ ਕਾਰਵਾਈ ਕੀਤੀ ਜਾਏਗੀ।
ਹਾਂਜੀ ਹਾਂਜੀ।